ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀਵੀਂ ਪਾ ਕੇ ਰੂਹ ਵੈਰਾਗਣ, ਪ੍ਰੇਮ ਦੇ ਅਥਰੂ ਚੋ ਰਹੀ ਹੈ। ਕਿਨ ਮਿਨ ਕਿਨ ਮਿਨ ਨਾਮ ਦੀ ਵਰਖਾ ਸਭ ਸੰਗਤ ਤੇ ਹੋ ਰਹੀ ਹੈ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਪਿਘਲ ਗਈ ਅੱਜ ਦਿਲ ਅਚਾਨਕ। ਇਹ ਧੁੱਪ ਦਾ ਜੰਗਲ ਦਿਲ ਛਾਂ ਲੱਭਦਾ ਹੈ, ਜਿਵੇਂ ਛੋਟਾ ਬੱਚਾ ਆਪਣੀ ਮਾਂ ਲੱਭਦਾ ਹੈ। ਇਸ ਮਕਸਦ ਲਈ ਅਸੀਂ ਸੰਸਾਰ ਤੇ ਆਏ, ਇੱਕ ਦਿਸ਼ਾ ਲੈਣ ਲਈ ਤੇਰੇ ਦੁਆਰ ਤੇ ਆਏ। ਬੇਚੈਨ ਸਮੇਂ ਵਿੱਚ ਕੋਈ ਦੀਪ ਜਗਾਓ, ਜ਼ਿੰਦਗੀ ਮੇਰਾ ਡੋ ਰਹੀ ਹੈ। ਨੀਵੀਂ ਪਾ ਕੇ ਰੂਹ ਵੈਰਾਗਨ, ਪ੍ਰੇਮ ਦੇ ਅਥਰੂ ਚੋ ਰਹੀ ਹੈ। ਕਿਨ ਮਿਨ ਕਿਨ ਮਿਨ ਨਾਮ ਦੀ ਵਰਖਾ ਸਭ ਸੰਗਤ ਤੇ ਹੋ ਰਹੀ ਹੈ। ਕਿੰਜ ਮੌਤ ਕਬੂਲੀਏ, ਕਿੰਜ ਸਵਾਸ ਨੂੰ ਫੜੀਏ, ਇਹ ਸੂਖਮ ਧਾਗਾ ਕਿਸ ਪਾਸਿਓਂ ਫੜੀਏ। ਅੱਜ ਸ਼ਬਦਾਂ ਵਿੱਚੋਂ ਤੁਸੀਂ ਬੋਲ ਕੇ ਦੱਸੋ, ਇਹ ਜੋ ਧੁਨ ਵਰਦੀ ਏ ਇਹਨੂੰ ਖੋਲ ਕੇ ਦੱਸੋ। ਇਹ ਕੌਤਕ ਹੈ ਜਾਂ ਕੋਈ ਸਹਿਜ ਹਕੀਕਤ, ਜਾਂ ਸੂਰਤ ਨੂੰ ਸੋ ਰਹੀ ਹੈ। ਨੀਵੀਂ ਪਾ ਕੇ ਰੂਹ ਵੈਰਾਗਨ, ਪ੍ਰੇਮ ਦੇ ਅਥਰੂ ਚੋ ਰਹੀ ਹੈ। ਕਿਨ ਮਿਨ ਕਿਨ ਮਿਨ ਨਾਮ ਦੀ ਵਰਖਾ ਸਭ ਸੰਗਤ ਤੇ ਹੋ ਰਹੀ ਹੈ। ਨੀਵੀਂ ਪਾ ਕੇ ਰੂਹ ਵੈਰਾਗਨ, ਪ੍ਰੇਮ ਦੇ ਅਥਰੂ ਚੋ ਰਹੀ ਹੈ। ਕਿਨ ਮਿਨ ਕਿਨ ਮਿਨ ਨਾਮ ਦੀ ਵਰਖਾ ਸਭ ਸੰਗਤ ਤੇ ਹੋ ਰਹੀ ਹੈ। ਮਨ ਠਹਿਰ ਗਿਆ ਤਨ ਨਵਾਂ ਹੋ ਰਿਹਾ, ਤੇਰਾ ਸਿਮਰਨ ਕਰਦਿਆਂ ਕੁਝ ਨਵਾਂ ਹੋ ਰਿਹਾ। ਕਈ ਗੰਢਾਂ ਖੁੱਲੀਆਂ, ਕਿੰਨੇ ਅਰਥ ਬਦਲ ਗਏ, ਮੇਰੇ ਬਹਿੰਦਿਆਂ ਬਹਿੰਦਿਆਂ ਮੇਰੇ ਤਰਕ ਬਦਲ ਗਏ। ਤੂੰ ਆਪ ਜਗਾਵੇਂ ਬਸ ਜਾਗਣ ਉਹੀ, ਸਗਲ ਸ੍ਰਿਸ਼ਟੀ ਸੋ ਰਹੀ ਹੈ। ਕਿਨ ਮਿਨ ਕਿਨ ਮਿਨ ਨਾਮ ਦੀ ਵਰਖਾ ਸਭ ਸੰਗਤ ਤੇ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਜਿਵੇਂ ਕਿਸੇ ਕਵੀ ਨੇ ਲਿਖਿਆ ਹੈ, ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ, ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ, ਉਹਦੀ ਆਤਮਾ ਫਤਿਹ ਹੈ ਪਾ ਜਾਂਦੀ। ਫਤਿਹ ਨਾਲ ਜੇ ਕਰੇ ਸੰਕੋਚ ਮਾਸਾ, ਉਹਨੂੰ ਫਤਿਹ ਵੀ ਫਤਿਹ ਬੁਲਾ ਜਾਂਦੀ, ਉਹਨੂੰ ਫਤਿਹ ਵੀ ਫਤਿਹ ਬੁਲਾ ਜਾਂਦੀ। ਸਦਾ ਸੰਗ ਦਾ ਮਨ ਨੂੰ ਰੰਗ ਚੜਦਾ, ਸਦਾ ਸੰਗ ਦਾ ਮਨ ਨੂੰ ਰੰਗ ਚੜਦਾ, ਵਿੱਚ ਸੰਗਤਾਂ ਫਤਿਹ ਬੁਲਾਈ ਦੀ ਐ। ਜਦੋਂ ਲੋਹੜੀ ਸੰਗਤਾਂ ਵਿੱਚ ਆਈ ਐ, ਉਦੋਂ ਗੱਜ ਕੇ ਫਤਿਹ ਬੁਲਾਈ ਦੀ ਐ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਤੁਹਾਡੇ ਸਾਹਮਣੇ ਕਵੀਸ਼ਰੀ ਹੇ ਆ ਪੇਸ਼ ਕਰਦੀਆਂ ਹਾਂ।
ਸੁਲਤਾਨ ਲੋਧੀਪੁਰ ਵਿੱਚ ਚੱਲਦੀ ਰਾਸ਼ਨ ਦੁਕਾਨ ਜੀ, ਨਾਨਕ ਨੂੰ ਹੱਟੀ ਤੇ ਬਿਠਾ ਕੇ ਦੱਸਿਆ ਵੇਚਣਾ ਸਮਾਨ ਜੀ, ਨਾਨਕ ਨੂੰ ਹੱਟੀ ਤੇ ਬਿਠਾ ਕੇ ਦੱਸਿਆ ਵੇਚਣਾ ਸਮਾਨ ਜੀ।
ਜੋ ਵੀ ਆਏ ਭਾਈ ਸੌਦਾ ਲੈਣ ਹੱਟ ਤੇ ਰਿਹਾ ਮਿੱਠਾ ਬੋਲਦਾ, ਮੋਦੀ ਖਾਨੇ ਵਿੱਚ ਬਹਿ ਕੇ ਰਿਹਾ ਨਾਨਕ ਤੇਰਾ ਤੇਰਾ ਤੋਲਦਾ, ਮੋਦੀ ਖਾਨੇ ਵਿੱਚ ਬਹਿ ਕੇ ਰਿਹਾ ਨਾਨਕ ਤੇਰਾ ਤੇਰਾ ਤੋਲਦਾ।
ਪਾਸੇ ਤੂੰ ਨੀ ਮਾਣੀ ਹੈ ਆਪੇ ਕਰੀਨਾ, ਘੱਟ ਵੱਧ ਤੋਲੀਨਾ, ਪਿਤਾ ਦੀਆਂ ਪੱਲੇ ਬੰਨੀਆਂ ਨਸੀਹਤਾਂ ਪੈਸਾ ਮਿੱਟੀ ਰੋਲੀਆਂ, ਪਿਤਾ ਦੀਆਂ ਪੱਲੇ ਬੰਨੀਆਂ ਨਸੀਹਤਾਂ ਪੈਸਾ ਮਿੱਟੀ ਰੋਲੀਆਂ।
ਵੇਲੇ ਜਿਹੜੇ ਰਹੇ ਖਾਲੀ ਭਰੇ ਵੇਖਦਾ, ਡੱਬੇ ਪੀਪੇ ਫੋਲਦਾ, ਮੋਦੀ ਖਾਨੇ ਵਿੱਚ ਬਹਿ ਕੇ ਰਿਹਾ ਨਾਨਕ ਤੇਰਾ ਤੇਰਾ ਤੋਲਦਾ, ਮੋਦੀ ਖਾਨੇ ਵਿੱਚ ਬਹਿ ਕੇ ਰਿਹਾ ਨਾਨਕ ਤੇਰਾ ਤੇਰਾ ਤੋਲਦਾ।
ਰੱਖਦਾ ਟਿਕਾਣੇ ਸਾਰੇ ਸੌਦੇ ਪੱਤੇ ਨੂੰ, ਨਾ ਖਲਾਰਾ ਪਾਵਦਾ, ਚਿਣ ਚਿਣ ਰੱਖਦਾ ਸੀ ਚੀਜ਼ਾਂ ਸਾਰੀਆਂ ਡੁੱਲੇ ਨੂੰ ਬਚਾਵਦਾ, ਰੱਖਦਾ ਸੀ ਚਿਣ ਚਿਣ ਚੀਜ਼ਾਂ ਸਾਰੀਆਂ ਡੁੱਲੇ ਨੂੰ ਬਚਾਵਦਾ।
ਬੰਨੇ ਹੋਏ ਸਾਰੇ ਪੈਕਟ ਤੇ ਬੋਰੀਆਂ ਸਾਬ ਨਾਲ ਖੋਲਦਾ, ਮੋਦੀ ਖਾਨੇ ਵਿੱਚ ਬਹਿ ਕੇ ਰਿਹਾ ਨਾਨਕ ਤੇਰਾ ਤੇਰਾ ਤੋਲਦਾ, ਮੋਦੀ ਖਾਨੇ ਵਿੱਚ ਬਹਿ ਕੇ ਰਿਹਾ ਨਾਨਕ ਤੇਰਾ ਤੇਰਾ ਤੋਲਦਾ।
ਜੋ ਵੀ ਆਵੇ ਹੱਟੀ ਉੱਤੇ ਸੌਦਾ ਲੈਣ ਨੂੰ, ਉਹਨੂੰ ਪੈਸੇ ਪੁੱਛੇ ਨਾ। ਛੋਟੇ ਵੱਡੇ ਵੱਧ ਘੱਟ ਦੇਖੇ ਨਾ, ਕਦੇ ਹੋਵੇ ਗੁੱਸੇ ਨਾ। ਛੋਟੇ ਵੱਡੇ ਵੱਧ ਘੱਟ ਦੇਖੇ ਨਾ, ਕਦੇ ਹੋਵੇ ਗੁੱਸੇ ਨਾ।
ਮੇਰੇ ਛੱਡ ਤੇਰਾ ਤੇਰਾ ਆਖੇ ਰਹੇ ਅੱਖ ਦਾ ਅੱਖ ਦਾ ਨਾ ਡੋਲਦਾ। ਮੋਦੀ ਖਾਨੇ ਵਿੱਚ ਬਹਿ ਕੇ ਰਿਹਾ ਨਾਨਕ ਤੇਰਾ ਤੇਰਾ ਤੋਲਦਾ। ਮੋਦੀ ਖਾਨੇ ਵਿੱਚ ਬਹਿ ਕੇ ਰਿਹਾ ਨਾਨਕ ਤੇਰਾ ਤੇਰਾ ਤੋਲਦਾ।
ਜਿਹੜਾ ਜਿੰਨੇ ਦੇ ਗਿਆ ਉਹਨੇ ਫੜ ਲਏ ਗਲੇ ਵਿੱਚ ਪਾਵਦਾ। ਰੱਖ ਦੀ ਉਧਾਰ ਦਾ ਫਿਕਰ ਕੋਈ ਨਾ, ਖਰੀ ਜਸ ਗਾਵਦਾ। ਰੱਖ ਦੀ ਉਧਾਰ ਦਾ ਫਿਕਰ ਕੋਈ ਨਾ, ਖਰੀ ਜਸ ਗਾਵਦਾ।
ਗਾਹਕ ਦੇ ਨਾਲ ਵਿਹਾਰ ਦੇਖਦਾ ਸਾਉ ਨੇ ਪੁਲਦਾ। ਮੋਦੀ ਖਾਨੇ ਵਿੱਚ ਬਹਿ ਕੇ ਰਿਹਾ ਨਾਨਕ ਤੇਰਾ ਤੇਰਾ ਤੋਲਦਾ। ਮੋਦੀ ਖਾਨੇ ਵਿੱਚ ਬਹਿ ਕੇ ਰਿਹਾ ਨਾਨਕ ਤੇਰਾ ਤੇਰਾ ਤੋਲਦਾ। ਮੋਦੀ ਖਾਨੇ ਵਿੱਚ ਬਹਿ ਕੇ ਰਿਹਾ ਨਾਨਕ ਤੇਰਾ ਤੇਰਾ ਤੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਗੁਰੂ ਨਾਨਕ ਦੇ ਨਾਮ ਦੀ ਗੂੰਜ ਪੈ ਗਈ, ਹੱਦ ਰਹੀ ਨਾ ਗੁਰਾਂ ਦੇ ਜਸ ਦੀ ਐ। ਰਿਠਾ ਆਖਦਾ ਮੈਂ ਮਿੱਠਾ ਹੋ ਗਿਆ ਹਾਂ, ਤੇ ਨਾਨਕ ਵੇਖ ਕੁੜਤਨ ਮੇਰੀ ਨੱਸ ਗਈ ਐ। ਪੁੜੀ ਦੇ ਗਿਆ ਜਿਨ੍ਹਾਂ ਨੂੰ ਏਕਤਾ ਦੀ, ਪੁੜੀ ਦੇ ਗਿਆ ਜਿਨ੍ਹਾਂ ਨੂੰ ਏਕਤਾ ਦੀ, ਤੇ ਦੂਈ ਉਹਨਾਂ ਦੇ ਦਿਲਾਂ ਚੋਂ ਨੱਸ ਗਈ ਐ। ਬਾਬੇ ਨਾਨਕ ਦੇ ਵਿਆਹ ਦੀ ਯਾਦਗਾਰ ਹੈ ਸੀ, ਤੇ ਅੱਜ ਤੱਕ ਕੰਧ ਬਟਾਲੇ ਦੀ ਦੱਸਦੀ ਐ। ਤੇ ਅੱਜ ਤੱਕ ਕੰਧ ਬਟਾਲੇ ਦੀ ਦੱਸਦੀ ਐ।
ਕਦੇ ਹਲਾਂ ਪਿੱਛੇ ਹਾਲੀ, ਕਦੇ ਮੱਝੀਆਂ ਦਾ ਪਾਲੀ।
ਕਦੇ ਹਲਾਂ ਪਿੱਛੇ ਹਾਲੀ, ਕਦੇ ਮੱਝੀਆਂ ਦਾ ਪਾਲੀ।
ਕਦੇ ਹਲਾਂ ਪਿੱਛੇ ਹਾਲੀ, ਕਦੇ ਮੱਝੀਆਂ ਦਾ ਪਾਲੀ।
ਜੀ ਕਦੇ ਹਲਾਂ ਪਿੱਛੇ ਹਾਲੀ, ਕਦੇ ਮੱਝੀਆਂ ਦਾ ਪਾਲੀ।
ਕਦੇ ਹੱਟ ਪਾ ਕੇ ਬਣੇ ਤੜਵਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ, ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਜਬਰ ਜ਼ੁਲਮ ਕਮਾਏ, ਲੋਕ ਬੰਦੀ ਖਾਨੇ ਪਾਏ।
ਜਬਰ ਜ਼ੁਲਮ ਕਮਾਏ, ਲੋਕ ਬੰਦੀ ਖਾਨੇ ਪਾਏ।
ਆਪ ਬਣ ਤੁਸਾਂ ਕੈਦੀ, ਕੈਦੀ ਕੈਦ ਚੋਂ ਛੁਡਾਏ।
ਆਪ ਬਣ ਤੁਸਾਂ ਕੈਦੀ, ਕੈਦੀ ਕੈਦ ਚੋਂ ਛੁਡਾਏ, ਕੈਦੀ ਕੈਦ ਚੋਂ ਛੁਡਾਏ। ਆਪ ਬਣ ਤੁਸਾਂ ਕੈਦੀ, ਕੈਦੀ ਕੈਦ ਚੋਂ ਛੁਡਾਏ।
ਪੀੜ ਸਭ ਤੋਂ ਮਨੁੱਖਤਾ ਦੀ ਸਹੀ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ, ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਬੂਟਾ ਪੁੰਨ ਦਾ ਤੂੰ ਲਾਇਆ, ਭੋਜ ਸਾਧਾਂ ਨੂੰ ਖਵਾਇਆ।
ਬੂਟਾ ਪੁੰਨ ਦਾ ਤੂੰ ਲਾਇਆ, ਭੋਜ ਸਾਧਾਂ ਨੂੰ ਖਵਾਇਆ।
ਤੇਰੀ ਕਰਨੀ ਦਾ ਫਲ ਸਾਥੋਂ ਜਾਏ ਨਾ ਭੁਲਾਇਆ।
ਤੇਰੀ ਕਰਨੀ ਦਾ ਫਲ ਸਾਥੋਂ ਜਾਏ ਨਾ ਭੁਲਾਇਆ।
ਤੇਰੀ ਬੀਹਾਂ ਵਾਲੀ ਪੂੰਜੀ ਵਧ ਗਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ, ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਵੇਖ ਮੱਕੇ ਵੱਲ ਪੈਰ ਚੜਿਆ ਕਾਜੀ ਤਾਈਂ ਕਹਿਰ।
ਵੇਖ ਮੱਕੇ ਵੱਲ ਪੈਰ ਚੜਿਆ ਕਾਜੀ ਤਾਈਂ ਕਹਿਰ।
ਫੜ ਚਰਨ ਕਮਾਏ ਕਾਬਾ ਸਕਿਆ ਨਾ ਠਹਿਰ।
ਫੜ ਚਰਨ ਘੁਮਾਏ ਕਾਬਾ ਸਕਿਆ ਨਾ ਠਹਿਰ, ਕਾਬਾ ਸਕਿਆ ਨਾ ਠਹਿਰ। ਫੜ ਚਰਨ ਘੁਮਾਏ ਕਾਬਾ ਸਕਿਆ ਨਾ ਠਹਿਰ।
ਸੋਚ ਘੁੰਮ ਇਸਲਾਮ ਦੀ ਗਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ, ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਦੀਨ ਦੁਨੀਆ ਦੇ ਰਾਖੇ ਆਜਾ ਚੰਨ ਤੈਨੂੰ ਆਖੇ।
ਦੀਨ ਦੁਨੀਆ ਦੇ ਰਾਖੇ ਆਜਾ ਚੰਨ ਤੈਨੂੰ ਆਖੇ।
ਦੇ ਕੇ ਸੱਚਾ ਉਪਦੇਸ਼ ਸਾਨੂੰ ਕਰ ਜਾ ਸਜਾਖੇ।
ਦੇ ਕੇ ਸੱਚਾ ਉਪਦੇਸ਼ ਸਾਨੂੰ ਕਰ ਜਾ ਸੁਜਾਖੇ।
ਤੇਰੀ ਸਿੱਖਿਆ ਦਿਲਾਂ ਤੇ ਛਾ ਗਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ, ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਕਦੇ ਹਲਾਂ ਪਿੱਛੇ ਹਾਲੀ, ਕਦੇ ਮੱਝੀਆਂ ਦਾ ਪਾਲੀ।
ਕਦੇ ਹਲਾਂ ਪਿੱਛੇ ਹਾਲੀ, ਕਦੇ ਮੱਝੀਆਂ ਦਾ ਪਾਲੀ।
ਕਦੇ ਹੱਟ ਪਾ ਕੇ ਬਣੇ ਤੜਵਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਤੇਰੇ ਕਿਹੜੇ ਕਿਹੜੇ ਦੱਸਾਂ, ਕਿਹੜੇ ਕਿਹੜੇ ਦੱਸਾਂ, ਚੋਜ ਕਈ ਦਾਤਿਆ, ਤੇਰੇ ਕਿਹੜੇ ਕਿਹੜੇ ਦੱਸਾਂ।
ਤੇਰੇ ਕਿਹੜੇ ਕਿਹੜੇ ਦੱਸਾਂ।
ਤੇਰੇ ਕਿਹੜੇ ਕਿਹੜੇ ਦੱਸਾਂ, ਤੇਰੇ ਕਿਹੜੇ ਕਿਹੜੇ ਦੱਸਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਜ਼ੂਰ ਬਿਰਾਜਮਾਨ ਸਮੁੱਚੀਆਂ ਸੰਗਤਾਂ, ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਅਕਾਲ ਪੁਰਖ ਦੇ 555ਵੇਂ ਅਵਤਾਰ ਦਿਹਾੜੇ ਵਿੱਚ ਪਹੁੰਚੀਆਂ ਸਮੁੱਚੀਆਂ ਸੰਗਤਾਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋੜਾਂ ਵਾਰ ਸ਼ੁਕਰਗੁਜ਼ਾਰ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤੇ ਉਹਨਾਂ ਦੇ ਵਜ਼ੀਰ ਪਾਠੀ ਸਿੰਘਾਂ ਦੇ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਬਾਬਾ ਗੁਰਨਾਮ ਸਿੰਘ ਜੀ ਦਾ, ਜਿਨ੍ਹਾਂ ਨੇ ਇੱਕ ਕੁੰਭ ਚਲਾਤਾ ਬਾਣੀ ਦਾ, ਜੋ ਬੱਚਿਆਂ ਨੂੰ ਲੋੜ ਆ ਸਮੇਂ ਦੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨ ਦੀ, ਬਾਣੀ ਦੇ ਨਾਲ ਜੋੜਨ ਦੀ, ਕਿਉਂਕਿ ਜੇ ਬਾਣੀ ਦੇ ਨਾਲ ਬੱਚਾ ਜੁੜੂਗਾ ਤਾਂ ਜਿਹੜੀ ਉਹਦੀ ਆਉਣ ਵਾਲੀ ਜ਼ਿੰਦਗੀ ਆ ਉਹ ਇੱਕ ਸੂਰਜ ਦੇ ਵਾਂਗ ਰੋਸ਼ਨੀ ਦੇਊਗਾ ਲੋਕਾਂ ਨੂੰ, ਆਮ ਜਨਤਾ ਨੂੰ। ਇਹ ਬਹੁਤ ਵੱਡੀ ਗੱਲ ਆ ਕਿ ਜਿਹੜਾ ਬਾਬਾ ਜੀ ਵੱਲੋਂ ਤੇ ਸਾਡੀ ਭੈਣ ਰਮਨਦੀਪ ਕੌਰ ਵੱਲੋਂ ਉਪਰਾਲਾ ਕੀਤਾ ਜਾਂਦਾ, ਅਸੀਂ ਤਾਂ ਜੇ ਸਹੀ ਬੋਲਾਂ ਤਾਂ ਅਸੀਂ ਧੰਨਵਾਦ ਵੀ ਨਹੀਂ ਕਰ ਸਕਦੇ, ਕਿਉਂਕਿ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਆਪਣੀ ਜ਼ਿੰਦਗੀ ਦਾ ਟਾਈਮ ਆ, ਸਭ ਤੋਂ ਵੱਡਾ ਟਾਈਮ ਆ, ਹੋਰ ਕਿਸੇ ਚੀਜ਼ ਦੀ ਅਹਿਮੀਅਤ ਨਹੀਂ, ਸਭ ਤੋਂ ਵੱਡਾ ਟਾਈਮ ਆ ਜ਼ਿੰਦਗੀ ਦਾ ਜਿਹੜੇ ਬਾਬਾ ਜੀ ਬੱਚਿਆਂ ਨੂੰ ਦੇ ਰਹੇ ਨੇ, ਗੁਰਬਾਣੀ ਦੇ ਨਾਲ ਜੋੜ ਰਹੇ ਨੇ, ਕਵੀਸ਼ਰੀ ਸਿਖਾ ਰਹੇ ਨੇ। ਇਹ ਬਹੁਤ ਵੱਡਾ ਪਰਉਪਕਾਰ ਕਰ ਰਹੇ ਨੇ ਆਪਣੇ ਨਗਰ ਤੇ। ਮੈਂ ਆਪਣੇ ਵੱਲੋਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਤੇ ਸਮੁੱਚੇ ਨਗਰ ਵੱਲੋਂ ਸਾਡੀ ਭੈਣ ਰਮਨਦੀਪ ਕੌਰ ਤੇ ਬਾਬਾ ਗੁਰਨਾਮ ਸਿੰਘ ਜੀ ਦਾ ਕਰੋੜਾਂ ਵਾਰੀ ਧੰਨਵਾਦ ਕਰਦਾ। ਤੇ ਹੁਣ ਜਿਹੜੇ ਬੱਚਿਆਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ, ਅਸੀਂ ਉਹਨਾਂ ਦੇ ਨਾਮ ਅਨਾਉਂਸ ਕਰਾਂਗੇ। ਜਿਨ੍ਹਾਂ ਬੱਚਿਆਂ ਨੇ Gurbani Kanth ਮੁਕਾਬਲੇ ਦੇ ਵਿੱਚ ਫਸਟ, ਸੈਕੰਡ, ਥਰਡ ਪੋਜੀਸ਼ਨ ਹਾਸਲ ਕੀਤੀਆਂ, ਉਹਨਾਂ ਦਾ ਬੱਚਿਆਂ ਦੇ ਨਾਮ ਹਨ ਮਨਪ੍ਰੀਤ ਕੌਰ, ਬਾਬਾ ਗੁਰਨਾਮ ਸਿੰਘ ਜੀ। ਉਹਨਾਂ ਬੇਟੀਆਂ ਨੂੰ ਮੈਂ ਅਨਾਉਂਸ ਕਰਦਾ ਵੀ ਉਹ ਸਟੇਜ ਤੇ ਆ ਜਾਣ। ਤੇ ਨਾਲ ਹੀ ਮੈਂ ਆਪਣੀ ਪ੍ਰਬੰਧਕ ਕਮੇਟੀ ਨੂੰ, ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਨਾਲ ਦੀ ਨਾਲ ਹੀ ਬੇਨਤੀ ਕਰਦਾ ਪ੍ਰਬੰਧਕ ਕਮੇਟੀ ਨੂੰ, ਬਾਈ ਜਗਤਾਰ ਸਿੰਘ ਜੀ ਕਾਲਾ, ਮਹਿੰਦਰ ਸਿੰਘ ਜੀ, ਨਿਰਮਲ ਸਿੰਘ ਜੀ, ਸਾਰੇ ਵੀਰਾਂ ਨੂੰ ਬੇਨਤੀ ਹੈ, ਸਰਪੰਚ ਸਾਹਿਬ ਸਟੇਜ ਤੇ ਆ ਜਾਓ। ਆਪਾਂ ਨਾਲ ਦੀ ਨਾਲ ਹੀ ਬੱਚਿਆਂ ਦੇ ਮਾਤਾ ਪਿਤਾ ਜਿਹੜੇ ਨਾਲ ਦੀ ਨਾਲ ਹੀ ਉਹਨਾਂ ਦਾ ਜਿਹੜਾ ਮਾਨ ਸਨਮਾਨ ਆ, ਇਹ ਜਿਹੜੇ ਮਾਨ ਸਨਮਾਨ ਨੇ ਇਹ ਐਵੇਂ ਨਹੀਂ ਮਿਲਦੇ, ਘਾਲਣਾ ਘਾਲਣੀ ਪੈਂਦੀ ਹੈ। ਬੱਚਿਆਂ ਨੂੰ ਸਾਡੀਆਂ ਭੈਣਾਂ ਸੁਬਾਹ ਸ਼ਾਮ ਬਾਬਾ ਜੀ ਕੋਲੇ ਭੇਜਦੀਆਂ ਨੇ। 11 11 ਬਾਣੀਆਂ ਬਾਬਾ ਜੀ ਕਹਿੰਦੇ ਕੰਠ ਨੇ। ਪਰਸੋਂ ਚੌਥੇ ਮੁਕਾਬਲੇ ਕਰਾਏ ਸੀ, ਉਹਦਾ ਰਿਜ਼ਲਟ ਬਾਬਾ ਜੀ ਨੇ ਜੋ ਕਰਿਆ ਉਹ ਅੱਜ ਆਪਾਂ ਬੱਚਿਆਂ ਨਾਲ ਸਾਂਝਾ ਕਰ ਰਹੇ ਹਾਂ। 11 ਬਾਣੀਆਂ ਬੱਚਿਆਂ ਦੇ ਕੰਠ ਤੇ ਬਾਕੀ ਕਵੀਸ਼ਰੀ ਰਾਹੀਂ, ਕੀਰਤਨ ਰਾਹੀਂ ਗੁਰਬਾਣੀ ਦੀ ਸੰਥਿਆ ਬਾਬਾ ਜੀ ਕਰਵਾ ਰਹੇ ਨੇ। ਇਹ ਬਹੁਤ ਵੱਡਾ ਉਪਰਾਲਾ। ਮਨਪ੍ਰੀਤ ਕੌਰ ਪੁੱਤਰੀ ਬਾਬਾ ਗੁਰਨੈਲ ਸਿੰਘ ਜੀ, ਦੂਸਰਾ ਬੱਚਾ ਹੈ ਖੁਸ਼ਪ੍ਰੀਤ ਸਿੰਘ ਸਨ ਆਫ ਬਲਵਿੰਦਰ ਸਿੰਘ ਜੀ, ਤੀਜੀ ਪੋਜੀਸ਼ਨ ਆ ਹਰਪ੍ਰੀਤ ਕੌਰ ਬਾਬਾ ਗੁਰਨੈਲ ਸਿੰਘ ਜੀ। ਇਹਨਾਂ ਦੋਨਾਂ ਬੱਚਿਆਂ ਨੂੰ, ਤਿੰਨਾਂ ਨੂੰ ਪਹਿਲਾਂ ਜਿਹੜਾ ਫਸਟ ਸੈਕੰਡ ਕਾਰ ਦੇ ਵਿੱਚ ਜੋ ਵੀ ਭੇਟਾ ਪਾਈ ਆ ਉਹ ਫਸਟ ਸੈਕੰਡ, ਤੇ ਉਸ ਤਰ੍ਹਾਂ ਬਾਬਾ ਜੀ ਤੁਹਾਨੂੰ ਤੇ ਆਪਾਂ ਨੂੰ ਜਾਣਕਾਰੀ ਇਹਦੇ ਵਿੱਚ ਉਹਨਾਂ ਉਸ ਹਿਸਾਬ ਨਾਲ ਇਹਨਾਂ ਨੂੰ ਬਾਈ ਉਹਨਾਂ ਨੂੰ ਫੜਾ ਦਿਓ ਕਾਰਡ ਬੱਚਿਆਂ ਨੂੰ, ਜਿੰਨਾ ਵੀ ਇਹਨਾਂ ਦਾ ਮਾਨ ਸਨਮਾਨ ਆ ਉਹ ਬੱਚੇ ਲੈ ਕੇ ਜਾਣ। ਤੇ ਦੂਸਰੇ ਪਹਿਲੀ ਮਨਪ੍ਰੀਤ ਕੌਰ, ਦੂਸਰੀ ਪੋਜੀਸ਼ਨ ਤੇ ਹੈਗਾ ਖੁਸ਼ਪ੍ਰੀਤ ਸਿੰਘ, ਤੀਸਰੀ ਪੋਜੀਸ਼ਨ ਹਰਪ੍ਰੀਤ ਕੌਰ। ਮੈਂ ਧੰਨਵਾਦ ਕਰਦਾ ਬੱਚਿਆਂ ਦਾ ਵੀ, ਕਿਉਂਕਿ ਗੁਰਬਾਣੀ ਜਿਹੜੀ ਕੰਠ ਆ ਇਹ ਬਹੁਤ ਵੱਡੀ ਗੱਲ ਆ, ਇਹ ਬਹੁਤ ਸਮੇਂ ਦੀ ਲੋੜ ਆ। ਅਸੀਂ ਬਹੁਤ ਪਿੱਛੇ ਰਹਿ ਚੁੱਕੇ ਹਾਂ ਗੁਰਬਾਣੀ ਦੇ ਪੱਖ ਤੋਂ, ਤੇ ਤਾਂ ਕਰਕੇ ਅਸੀਂ ਆ ਜਿਹੜੀਆਂ ਚੌਂਕੀਆਂ ਲੱਗਦੀਆਂ ਜਿੱਥੇ ਕਹਿੰਦੇ ਨੇ ਵੀ ਬਾਬਾ ਆ ਗਿਆ, ਹਰ ਇੱਕ ਦੇ ਘਰੇ ਬਾਬਾ ਆਏ ਨਹੀਂ ਆਉਂਦਾ। ਬਾਬੇ ਨੂੰ ਮਿਲਣਾ ਤਾਂ ਉਹਦੇ ਹੋਣਾ ਪੈਂਦਾ। ਬਹੁਤ ਉੱਚੀ ਗੱਲ ਆ। ਬਹੁਤ ਧੰਨਵਾਦ ਬੱਚਿਆਂ ਦਾ। ਹੁਣ ਦੂਸਰੇ ਬੱਚੇ ਹਨ ਜਿਨ੍ਹਾਂ ਦੇ ਕੇਸ ਮੁਕਾਬਲੇ ਹੋਏ ਆ, ਜਿਨ੍ਹਾਂ ਦੇ ਕੇਸ ਲੰਬੇ ਨੇ, ਮਾਤਾ ਪਿਤਾ ਨੇ ਕੇਸਾਂ ਨੂੰ ਪਹਿਲ ਦਿੱਤੀ ਆ, ਸੰਭਾਲ ਕੀਤੀ ਆ, ਉਹ ਬੱਚੇ ਹੈਗੇ ਕਰਮਨ ਵੀਰ ਕੌਰ ਸਨ ਆਫ ਗੁਰਪ੍ਰੀਤ ਸਿੰਘ, ਦੂਜੀ ਪੋਜੀਸ਼ਨ। ਇਹਨਾਂ ਬੱਚਿਆਂ ਦੇ ਜਿਨ੍ਹਾਂ ਦੇ ਮੈਂ ਨਾਮ ਅਨਾਉਂਸ ਕਰੂੰਗਾ, ਬੱਚਿਆਂ ਦੀਆਂ ਮਾਤਾ ਜਾਂ ਪਿਤਾ ਜੋ ਵੀ ਇੱਥੇ ਹਾਜ਼ਰ ਨੇ ਉਹ ਨਾਲ ਆ ਜਾਣ। ਕਰਮਨਵੀਰ ਕੌਰ ਪੁੱਤਰੀ ਗੁਰਪ੍ਰੀਤ ਸਿੰਘ, ਦੂਜੀ ਪੋਜੀਸ਼ਨ ਜਗਪ੍ਰੀਤ ਸਿੰਘ ਬਾਬਾ ਗੁਰਨੈਲ ਸਿੰਘ ਜੀ, ਤੀਸਰੀ ਪੋਜੀਸ਼ਨ ਗੁਰਲੀਨ ਕੌਰ ਪੁੱਤਰੀ ਗੁਰਮੀਤ ਸਿੰਘ।
ਚੌਥੀ ਬੇਟੀ ਆ ਹਰਗੁਣਪ੍ਰੀਤ ਕੌਰ, ਪੁੱਤਰੀ ਦਵਿੰਦਰ ਸਿੰਘ। ਇਹਨਾਂ ਬੱਚਿਆਂ ਦੇ ਕੇਸ ਮੁਕਾਬਲੇ ਹੋਏ ਆ। ਜਿਹੜੀ ਕਰਮਨਵੀਰ ਕੌਰ ਆ, ਉਹਦੇ 40 ਇੰਚ ਕੇਸ ਨੇ ਤੇ ਜਗਪ੍ਰੀਤ ਬਾਬਾ ਜੀ ਦੇ ਲੜਕੇ ਦੇ, ਉਹਨਾਂ ਦੇ 38 ਇੰਚ ਕੇਸ ਨੇ। ਗੁਰਲੀਨ ਕੌਰ, ਉਹਨਾਂ ਦੇ 31 ਇੰਚ, ਹਰਗੁਣਪ੍ਰੀਤ ਕੌਰ, ਉਹਨਾਂ ਦੇ 31 ਇੰਚ। ਇਹ ਵੀ ਬਹੁਤ ਵੱਡੀ ਗੱਲ ਆ। ਮਾਤਾ ਪਿਤਾ ਕਈ ਤਾਂ ਮੇਰੀਆਂ ਭੈਣਾਂ ਕਹਿੰਦੀਆਂ ਵੀ ਵਾਲ ਕਾਹਨੂੰ ਵਾਹੁਣੇ ਆ, ਵਾਹੁਣ ਤੇ ਟਾਈਮ ਲੱਗਦਾ, ਕਟਵਾ ਹੀ ਦਿੰਦੇ ਆ। ਪਰ ਨਹੀਂ, ਕੇਸਾਧਾਰੀ ਕਰੋ ਬੱਚਿਆਂ ਨੂੰ ਪਹਿਲਾਂ, ਸਭ ਤੋਂ ਪਹਿਲਾਂ ਸਾਬਤ ਸੂਰਤ ਕਰੋ। ਜਿਹੜੀ ਅੰਮ੍ਰਿਤ ਦੀ ਦਾਤ ਆ, ਉਹ ਤਾਂ ਬਾਅਦ ਦੀ ਗੱਲ ਆ, ਬਾਅਦ ਦੇ ਵਿੱਚ ਪ੍ਰਾਪਤ ਕਰੀ ਜਾਊਗੀ। ਪਹਿਲਾਂ ਜ਼ਰੂਰੀ ਆ ਵੀ ਅਸੀਂ ਕੇਸਾਧਾਰੀ ਹੋਈਏ, ਸਾਬਤ ਸੂਰਤ ਹੋਈਏ। ਹੁਣ ਸਾਡੀਆਂ ਭੈਣਾਂ ਦਾ ਸਤਿਕਾਰ ਕੀਤਾ ਜਾਂਦਾ ਜਿਨ੍ਹਾਂ ਨੇ ਇਹਨਾਂ ਦੇ ਕੇਸਾਂ ਦੀ ਸੰਭਾਲ ਕੀਤੀ ਆ ਤੇ ਨਾਲ ਦੀ ਨਾਲ ਉਹ ਗੁਰੂ ਘਰ ਬੱਚਿਆਂ ਦੇ ਨਾਲ ਗੁਰਬਾਣੀ ਪੜ੍ਹਨ ਲਈ ਬੱਚਿਆਂ ਨੂੰ ਭੇਜਦੀਆਂ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਇਹ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਬਹੁਤ ਵੱਡਾ ਰੋਲ ਆ ਮਾਤਾ ਪਿਤਾ ਦਾ, ਖਾਸ ਕਰਕੇ ਮਾਂ ਦਾ ਬੱਚੇ ਦੇ ਜੀਵਨ ਦੇ ਵਿੱਚ। ਉਹ ਭੈਣਾਂ ਸਹੀ ਰੋਲ ਨਿਭਾ ਰਹੀਆਂ, ਇਹਨਾਂ ਨੂੰ ਗੁਰੂ ਘਰ ਵੱਲੋਂ ਸਿਰੋਪਾਉ ਦੀ ਬਖਸ਼ਿਸ਼ ਕੀਤੀ ਗਈ ਆ। ਧੰਨਵਾਦ ਕਰਦੇ ਆ ਬਾਬਾ ਜੀ ਦਾ, ਜਿਹੜਾ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ। ਹੁਣ ਮੈਂ ਬੇਨਤੀ ਕਰਾਂ ਕਾਪੀ ਲਿਆ ਕੇ ਦਿਓ ਬੇਟਾ, ਜਿਹੜੇ ਕਾਪੀ ਦੇ ਉੱਪਰ ਬੱਚਿਆਂ ਦੇ ਨਾਮ ਸੀਗੇ, ਉਹ ਆਪਾਂ ਸਟੇਜ ਤੋਂ ਬੱਚਿਆਂ ਦੇ ਪਹਿਲਾਂ ਨਾਮ ਅਨਾਉਂਸ ਕਰੀਏ ਤਾਂ ਕਿ ਗੁਰਬਾਣੀ ਕੰਠ ਕਰਾ ਰਹੇ ਨੇ। ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਸਾਡੀ ਭੈਣ ਰਮਨਦੀਪ ਕੌਰ। ਸਾਡਾ ਨਗਰ ਵੀ ਬਹੁਤ ਜ਼ਿਆਦਾ ਧੰਨਵਾਦ ਆ। ਤੁਸੀਂ ਜਿਹੜੀ ਆਪਣੀ ਡਿਊਟੀ ਆ, ਡਿਊਟੀ ਤੋਂ ਵੱਧ ਕੇ ਤੁਸੀਂ ਜ਼ਿੰਮੇਵਾਰੀ ਨਿਭਾ ਰਹੇ ਹੋ।